ਲੁਧਿਆਣਾ ਬਸਤੀ ਜੋਦੇਵਾਲ ਵਿਖੇ ਬਸਤੀ ਜੋਦੇਵਾਲ ਸ਼ੌਪਕੀਪਰ ਸਮੂੱਚੇ ਦੁਕਾਨਦਾਰਾਂ ਵੱਲੋਂ ਹੰਗਾਮੀ ਬੈਠਕ ਦਾ ਯੋਜਨ ਕੀਤਾ ਗਿਆ ਜਿਸ ਦਾ ਵਚਨ ਨਵੀਂ 21 ਮੈਂਬਰੀ ਟੀਮ ਗਠਿਤ ਕੀਤੀ ਗਈ ਅਤੇ ਸਰਬਸੰਮਤੀ ਦੇ ਨਾਲ ਹਨੀ ਮਰਵਾਹਾਂ ਨੂੰ ਵਿਸ਼ੇਸ਼

ਹਨੀ ਮਰਵਾਹਨ ਅਨੁਸ਼ੇਸ਼ ਤੌਰ ਤੇ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਪੱਤਰਕਾਰ ਗਲਬਤ ਕਾਰਦਿਆਂ ਅਮਨਿਯੋਗ ਤੇ ਪ੍ਰਧਾਨ ਹਨੀ ਮਰਵਾਹਨ ਨੇ ਦੱਸਿਆ ਕਿ ਜੋ ਬਸਤੀ ਜੋਦੇਵਾਲ ਸ਼ੌਪਕੀਪਰ ਐਸੋਸੀਏਸ਼ਨ ਦੇ ਦੁਕਾਨਦਾਰਾਂ ਨੇ ਮੇਰੇ ਤੇ ਪ੍ਰੋਸਾ ਜ਼ਾਹਰ ਕੀਤਾ ਹੈ ਮੈਂ ਪੂਰੀ ਤਨਦੇਹੀ ਦੇ ਨਾਲ ਉਸ ਨੂੰ ਨਿਭਾਉਂਗਾ ਅਤਿਵਾਨ ਵਾਲੇ ਸਮੇਤ ਸਮੁੱਚੀ ਸ਼ੌਪਕੀਪਰ ਐਸੋਸੀਏਸ਼ਨ ਦੇ ਹਰ ਇੱਕ ਮੁਸ਼ਕਲ ਪੈਲ ਦੇ ਆਧਾਰ ਤੇ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਸਤੀ ਜੋਦੇਵਾਲ 메인 ਰੋਡ ਤੇ ਬਿਸ਼ਕਰਮਾ ਧਰਮਸ਼ਾਲਾ ਵੇਖੇ ਜਿਹੜੀ ਮੀਟਿੰਗ ਰੱਖੀ ਗਈ ਸੀ ਅੱਜ ਦੀ ਤੇ ਅਸੀਂ 21 ਮੈਂਬਰਾਂ ਦੀ ਕਮੇਟੀ ਹੁਣ ਅੱਗੋਂ ਦੀ ਬਣਾਵਾਂਗੇ ਜਿਹੜੀ ਜ਼ਿੰਮੇਵਾਰੀ ਮੰਨੋ ਦਿੱਤੀ ਹੈ ਇਹਨਾਂ ਨੇ ਉਹ ਮੈਂ ਤਨ ਮਨ ਧਨ ਨਾਲ ਜੋ ਵੀ ਮੇਰੇ ਕੋਲ ਵੱਧ ਛੜ ਕੇ ਹਿੱਸਾ ਪਾਇਆਗਾ ਮੈਂ ਮਾਰਕੀਟ ਲਈ ਦਿਨ thora ਤੇ ਇੱਕ ਕਰਾਂਗਾ ਜਿੱਦਾਂ ਸਮੱਸਿਆ ਬਹੁਤ ਛੋਟੀਆਂ-ਛੋਟੀਆਂ ਇਹ ਅਸੀਂ ਪਹਿਲ ਦੇ ਆਧਾਰ ਤੇ ਜਾਂ ਕਿਸੇ ਨੂੰ ਕਾਰਪੋਰੇਸ਼ਨ ਤੰਗ ਕਰਦੀ ਹੈ ਉਈ ਹੋਰ ਸਮੱਸਿਆ ਤਹਿ ਬਜਾਰੀਆ ਵਾਲੇ ਆ ਜਾਂ ਹੋਰ ਚਲਾਨ ਆਂਦੇ ਆ ਆਪਣੇ ਲਾਈਟ ਦੀ ਦਿੱਕਤ ਹੈ ਬਾਗਬਾਨੀ ਵਾਲੇ ਦੋ ਦੋ ਮਹੀਨੇ ਸਾਡੇ ਏਰੀਆ ਚ ਆਂਦੇ ਨਹੀਂ ਇਹ ਚੀਜ਼ਾਂ ਦਾ ਆਪਾਂ ਪਹਿਲ ਦੇ ਆਧਾਰ ਤੇ ਦੋ ਚਾਰ ਦਿਨਾਂ ਦੇ ਵਿੱਚ ਹੀ ਅਸੀਂ ਸ਼ੁਰੂ ਕਰ ਦਾਂਗੇ ਦੂਸਰੀ ਗੱਲ ਜਿਹੜੀ ਮਾਰਕੀਟ ਸਾਡੀ ਬਹੁਤ ਪੁਰਾਣੀ ਮਾਰਕੀਟ ਹੈ ਤੇ ਇਹਦੇ ਵਿੱਚ ਕਿਸੇ ਬੰਦੇ ਨੇ ਰਜਿਸਟ੍ਰੇਸ਼ਨ ਹਜੇ ਤੱਕ ਨਹੀਂ ਕਰਾਈ ਉਹ ਕੱਲ ਹੀ ਅਸੀਂ ਕੱਲ ਸੈਚਰਡੇ ਆ ਮੰਡੇ ਨੂੰ ਅਸੀਂ ਰਜਿਸਟ੍ਰੇਸ਼ਨ ਕਰਾ ਕੇ ਪਹਿਲ ਦੇ ਆਧਾਰ ਤੇ ਇਹ ਵੀ ਕੰਮ ਕਰਨਾ ਫਿਰ ਵੱਧ ਛੱਡ ਕੇ ਜਿੰਨੇ ਮੇਰੇ ਭਰਾਵਾ ਉਹ ਸਾਰੇ ਸਹਿਯੋਗ ਕਰਨਗੇ ਤੇ ਇਹ ਜ਼ਿੰਮੇਵਾਰੀ ਆਪਾਂ ਤਨਦੇ ਜਿੰਨਾ ਨਿਭਾਵਾਂਗੇ ਆਰ ਕੇ ਟੀਵੀ ਸੈਂਟਰ ਤੋਂ ਆਰ ਕੇ ਅਗਨੀ ਉਤਰੀ ਅੱਜ ਦੀ ਜੋ ਬਸਤੀ ਯੋਧੇ ਵਾਲ ਦੀ ਸਾਡੀ ਸ਼ੌਪ ਕੀਪਰ ਐਸੋਸੀਏਸ਼ਨ ਦੀ ਸਾਰੀ ਮੀਟਿੰਗ ਹੋਈ ਆ ਇਹਦੀ ਬਹੁਤ ਜ਼ਰੂਰਤ ਸੀ ਇਹ ਇਸ ਐਸੋਸੀਏਸ਼ਨ ਤੋਂ ਬਿਨਾਂ ਸਾਡੇ ਨਾਲ ਬਾਜ਼ਾਰ ਦੇ ਜੀਐਸਟੀ ਵੱਲੋਂ ਹੋਰ ਮਹਿਕਮਿਆਂ ਵੱਲੋਂ ਸਾਡੇ 1 ਟੂ 1 ਸਾਰਿਆਂ ਦੇ ਨਾਲ ਧੱਕੇ ਹੁੰਦੇ ਸੀ ਮੈਂ ਉਮੀਦ ਕਰਦਾ ਹਾਂ ਸਾਡੇ ਹਨੀ ਮਰਵਾਹਾ ਜੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਇਹਨਾਂ ਧੱਕਿਆਂ ਨੂੰ ਜ਼ੋਰ ਦੇ ਨਾਲ ਅਸੀਂ ਰੋਕਾਂਗੇ ਜੈ ਹਿੰਦ ਜੈ ਭਾਰਤ ਮੈਂ ਗੁਲਸ਼ਨ ਪੋਲ ਜੀ ਮੇਰਾ ਸਿਮਰਨ ਫੁੱਟਵੈਅਰ ਆ ਔਰ ਬਹੁਤ ਹੀ ਸਤਿਕਾਰਯੋਗ ਸਾਰੇ ਜੋ ਮਾਰਕੀਟ ਦੇ ਐਸੋਸੀਏਸ਼ਨ ਆਪਾਂ ਬਣਾਉਣ ਜਾ ਰਹੇ ਆ ਉਹ ਸਾਰੇ ਦੁਕਾਨਦਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਆ ਸਾਡੇ ਅੱਧੇ ਬੋਲ ਦੇ ਉੱਤੇ ਸਾਰੇ ਪਹੁੰਚੇ ਨੇ ਔਰ ਜੋ ਦੁਕਾਨਦਾਰੀ ਸਮੱਸਿਆ ਆ ਉਹ ਛੋਟੇ ਜਿਹੇ ਸਮੱਸਿਆ ਆ ਉਹ ਸਾਡੀ ਵਰਕਿੰਗ ਕਮੇਟੀ ਦੇ ਵਿੱਚ ਆਣਗੇ ਅਸੀਂ ਪਹਿਲ ਦੇ ਅਧਾਰ ਤੇ ਉਹ ਉਸ ਮਸਲੇ ਨੂੰ ਹੱਲ ਕਰਾਂਗੇ ਔਰ ਆਉਣ ਵਾਲੇ ਸਮੇਂ 'ਚ ਅਸੀਂ ਜੋ ਹਣੀ ਮਰਵਾਜੀਨ ਪ੍ਰਧਾਨ ਲਗਾਇਆ ਆ ਇਹ ਅਸੀਂ ਮਤਲਬ 90 ਸਾਲ ਤੱਕ ਲਗਾਇਆ ਹੈ ਕਿ ਜੇ ਇਹ ਨਹੀਂ ਕਾਰਜਕਾਰੀ ਨਹੀਂ ਅੱਛੀ ਲੱਗਦੀ ਤੇ ਤੁਸੀਂ ਉਹਨੂੰ ਉਹਨੂੰ ਚੇਂਜ ਵੀ ਕਰ ਸਕਦੇ ਆ ਇਸ ਕਰਕੇ ਕੋਈ ਕਿਸੇ ਤੇ ਥੋਪਣਾ ਨਹੀਂ ਹੋ ਹਰ ਇੱਕ ਦੇ ਕੰਮ ਨੂੰ ਦੇਖ ਕੇ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ